ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆ ਗਏ ਤੇ ਰਾਤ ਮਿੱਲ ਤੇ, ਹੋਰ ਨਹੀਂ ਰਹਿ ਗਿਆ ਤਾਂ ਫਿਰ ਟਰਾਲੀਆਂ ਲਿਆ ਕੇ ਆ ਬਾਹਰ ਗੇਟ ਦੇ ਬਾਹਰੇ ਖੋਲ੍ਹਤੀਆਂ ਦੀਆਂ, ਦੋਏ ਟਰਾਲੀਆਂ ਪਾ ਲਿਆ ਤਾਂ ਫਿਰ ਆਪਣੇ ਨਾਲ ਮੂਹਰੇ ਪਾ ਲਿਆ ਤਾਂ ਫਿਰ ਜੈਲੇ ਦਾ ਟਰਾਲਾ ਮਗਰ ਪਾ ਲਿਆ ਤਾਂ ਪਾ ਲਿਆ ਤੇ ਫਿਰ ਜੈਲੇ ਵਾਲਾ ਮਗਰੇ ਇਹ ਕਰਕੇ ਫਿਰ ਹਨੇਰੇ ਹੋ ਕਰਨ ਕਰਕੇ ਵੀਡੀਓ ਬਣਾ ਨਹੀਂ ਹੋਈ। ਫਿਰ ਰਾਤ ਅੱਧੀ ਰਾਤ ਹੋ ਗਈ ਤੇ ਘਰ ਆਉਂਦੇ ਨੂੰ। ਆਇਆ ਵੀ ਜੇ ਟਰਾਲੇ ਦੇ ਪਿੱਛੇ ਹੁੱਕ ਹੱਕ ਵਧੀਆ ਲੱਗੀ ਹੋਵੇ ਫਿਰ ਕੋਈ ਡੱਕਾ ਨਹੀਂ ਹੁੰਦਾ। ਇਹਦੇ ਮਗਰ ਤਿੰਨ ਹੁੱਕਾਂ ਲੱਗੀਆਂ ਵੀਆਂ, ਜਿੱਥੇ ਮਰਜ਼ੀ ਪਾ ਲਓ। ਲਓ ਜੀ, ਪਿੱਛੇ ਪਾ ਕੇ ਫਿਰ ਆਪਣਾ ਦੱਬੀ ਆਈ ਗਿਆ। ਲਓ ਜੀ, ਮਿਲੋ ਚਾਚੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਮੁੜਾ ਆਇਆ ਸੀ ਵੀਰ ਹੈਂ, ਹੁਣੇ ਆਇਆ ਹਲੇ, ਬਾਰਾਂ ਤੇ ਲੰਘੀ ਦੀ ਵੀ।
ਹਾਂ, ਹੁਣੀ ਆਇਆ ਜਾ।
ਆ ਗੇੜੇ ਦੇ ਜਿੰਨਾ ਇੰਨਾ ਕਦੇ ਹੈਰਾਨ ਨਹੀਂ ਹੋਏ ਜਿੰਨਾ ਇਹ ਗੇੜੇ ਨੂੰ ਹੈਰਾਨ ਹੋਏ ਆ।
ਨਾ ਇਹਦਾ ਫਿਰ ਮ- ਮੇਰੀ ਗੱਲ ਸੁਣ, ਪਹਿਲੇ ਵੀ ਵਜਨ ਵੀ ਇਹ ਕਿ ਵੱਧ ਪਾ ਕੇ ਜਾਂਦਾ ਹੋਊਗਾ ਬਾਈ।
ਨਾ, ਵਜਨ ਵੀ ਨਹੀਂ ਹੈਗਾ, ਇੱਕ ਖੜਾ ਹੀ ਬਹੁਤ ਹੈ ਮਿੱਲ।
ਹਾਂ,
ਹਾਂ, ਉਹਦੇ ਕਰਕੇ
ਜਾਂ ਹੁਣ ਜਿੰਨਾ ਕਿ ਬਿੱਲ ਦਾ ਕੱਦ ਕਾਠ ਉਹਦੇ ਹਿਸਾਬ ਨਾਲ ਚੱਲਦਾ, ਜੇ ਇੰਨਾ ਵੀ ਚੱਲੀ ਜਾਵੇ ਆ ਖੜਾ ਖੜਤ ਨਾ ਪਵੇ ਫੇਰ ਨਹੀਂ ਸਿਆਣ ਦਾ ਬੰਦਾ ਫੇਰ।
ਹਾਂ ਖੜਦ ਨਾ ਪਵੇ। ਪਰਸੋਂ ਵੀ ਦੇਖ ਲੈ ਵੀ, ਪਰਸੋਂ ਸਾਰੀ ਰਾਤ ਖੜ ਲਿਆ ਰਾਤ ਨੂੰ ਅੱਠ ਵਜੇ ਦਾ। ਪਰਸੋਂ ਵਧੀਆ ਰਿਹਾ ਇਹ, ਮੁੜਿਆ ਯਾਰ ਰਸਤੇ ਉਦਣ
ਕਿੱਦਣ?
ਜਿੱਦੇ ਪਰਸੋਂ ਵੀ ਚਲੀ ਗਿਆ ਤਾਂ ਇਹ ਨਹੀਂ, ਫਿਰ ਸਾਰੀ ਰਾਤ ਫੇਰ ਉੱਥੇ ਮੱਛਰ 'ਚ ਰਹਿਣਾ ਪੈਣਾ ਤਾਂ।
ਆਹੋ, ਹੋਰ।
ਮੈਂ ਤਾਂ ਆਪ ਰਾਤ ਦਸ ਵਜੇ ਦੇ ਬਾਅਦ ਘਰ ਆਇਆ।
ਲਓ, ਮੱਕੀ ਸਪਰੇਅ ਕਰਨ ਆ ਗਏ ਜੀ ਅੱਜ। ਦੋ ਦਿਨ ਮੇਲੇ ਲੱਗ ਮੇਲੇ 'ਚ ਲੱਗਣੇ ਕਰਕੇ ਫਿਰ ਟਾਈਮ ਜਿਹਾ ਨਹੀਂ ਲੱਗਿਆ, ਤਾਂ ਅੱਜ ਟਾਈਮ ਲੱਗਿਆ ਸਪਰੇਅ ਦਾ। ਪਹਿਲਾਂ ਲੈ ਕੇ ਆਏ ਹਾਂ ਦਵਾਈ ਜਾ ਕੇ, ਸੁੰਡੀ ਵਾਲੀ ਸਪਰੇਅ ਕਰ ਰਹੇ ਹਾਂ ਜੀ ਅੱਜ। ਤੇ ਇੱਕ ਪੈਕਟ ਲਿਆਂਦਾ ਉੱਨੀ ਉੱਨੀ ਦਾ, ਜਿਹੜੀ ਮਾੜੀ ਮੋਟੀ ਆਪਣੀ ਜੀ ਦਿਖਦੀ ਹੈ। ਮੇਰੀ ਸਲਾਹ ਵੀ ਕੱਲ੍ਹ ਨੂੰ ਇੱਕ ਉੱਨੀ ਉੱਨੀ ਦਾ ਪੈਕਟ ਹੈ ਜਿਹੜਾ, ਉਹਦੀ ਸਪਰੇਅ ਕਰ ਦੇਵਾਂ। ਦੁਕਾਨ ਵਾਲਾ ਕਹਿੰਦਾ ਵੀ ਸੁੰਡੀ ਵਾਲੀ ਦਵਾਈ ਦੇ ਵਿੱਚ ਪੈ ਕੇ ਹੋਣੀ ਨਹੀਂ ਹੈਗੀ, ਉਹ ਵੀ ਉਹਨੂੰ ਅਲੱਗ ਕਰੀ। ਮੈਂ ਚੱਲ ਅੱਜ ਸੁੰਡੀ ਵਾਲੀ ਕਰ ਦਿੰਦਾ ਏ, ਤੇ ਕੱਲ੍ਹ ਨੂੰ ਫਿਰ ਉਹ ਉੱਨੀ ਉੱਨੀ ਦਾ ਪੈਕਟ ਕਰ ਦਿੰਦੇ ਆ। ਉਹ ਤਾਕਤ ਵਾਸਤੇ ਹੀ ਹੁੰਦਾ ਜੀ। ਪੱਕੀ ਤਾਂ ਵੈਸੇ ਕਿਤੇ ਕਿਤੇ ਪਿਲਕੀ ਪਿਲੀ ਹੈ, ਜਿਹੜੀ ਮਾੜੀ ਮੋਟੀ ਦਬੀ ਵੀ ਹੈ, ਕਿਤੇ ਕਿਤੇ ਬਹੁਤ ਵਧੀਆ ਖੜੀ ਐ ਨਾ।
ਐਂ ਤਾਂ ਜਿੱਦਣ ਪਾਣੀ ਲਾਏ ਤੇ ਬਾਅਦ ਰੇਹ ਵੀ ਗਿਰ ਗਿਆ ਤਾਂ ਉਦੋਂ ਇੱਕ ਥੈਲਾ ਯੂਰੀਏ ਦਾ ਕੁਛ ਲਾਇਆ ਪਿਆ ਤਾਂ ਮੋਟਰ 'ਚ ਵੀਹ ਕਿਲੋ, ਉਹ ਵੀ ਵਿੱਚੇ ਗਿਰ ਗਿਆ ਤਾਂ। ਆਹ ਕਿਤੇ ਕਿਤੇ ਤਾਂ ਬਹੁਤ ਵਧੀਆ ਉੱਠ ਖੜੀ ਹੈ ਨਾ, ਕਿਤੇ ਕਿਤੇ ਦੱਬੀ ਵੀ ਹੈ। ਤੇ ਦੋ ਕੁ ਸਪਰੇਹਾਂ ਕਰਦਾ ਲਗਾਤਾਰ ਇਹਦੇ ਪਰ ਤਾਕਤ ਵਾਲੀਆਂ। ਬਾਕੀ ਰੇਹ ਦਾ ਵੀ ਦੱਸਿਓ ਵੀ ਰੇਹ ਪਾਵਾਂ ਹੋਰ ਕਿ ਨਾ ਪਾਵਾਂ। ਤਿੰਨ ਥੈਲੇ ਯੂਰੀਏ ਦੇ ਪੈ ਗਏ। ਆਹ ਦੇਖੋ ਰੇਹ ਆ ਦੇਖੋ ਜੀ, ਆਹ ਕਿੰਨੀ ਵਧੀਆ ਹੋਈ ਹੈ ਨਾ। ਟਾਂਡਾ ਵੀ ਬਹੁਤ ਮੋਟਾ ਹੋ ਗਿਆ ਉਰੇ। ਆਹ ਦੇਖੋ ਟਾਂਡਾ ਕਿਹੋ ਜਿਹਾ ਪਿਆ। ਇਹੋ ਜਿਹੀ ਵੀ ਹੁੰਦੀ ਸਾਰੀ ਫੇਰ ਵੀ ਲੋਟਦੀ। ਚਲੋ ਮਿਹਨਤ ਕਰਨੀ ਪੈਣੀ ਥੋੜ੍ਹੀ ਜੀ, ਉਹ ਤਾਂ ਜਾਊਗੀ ਇੱਕ ਸਾਰ। ਬਾਕੀ ਕਣਕਾਂ ਵੀ ਤਿਆਰ ਹੈ ਜੀ, ਲੱਗ ਗਈਆਂ ਨਾ ਬੱਲਾਂ ਮੁੜਨ। ਬਾਈ ਵੀ ਹਫਤੇ ਦੇ ਵਿੱਚ ਵਿੱਚ ਮੈਂ ਤਾਂ ਵੀ ਵਢਾਈ ਹੋ ਜੂਗੀ। ਲਾਗਾ ਲੂਗਾਂ ਪਰ ਹਰੀਆਂ ਬੱਲਾਂ ਦਿਖ ਜਾਂਦੀ ਆ, ਬਾਕੀ ਵਿੱਚ ਬੱਲਾਂ ਇਹ ਪੱਕ ਗਈਆਂ। ਛੇ ਪੰਪ ਲਾਉਣੇ ਤੇ ਚਾਰ ਲੱਗ ਗਏ, ਦੋ ਰਹਿ ਗਏ, ਉਹ ਵੀ ਲਾ ਕੇ ਨਿਬੇੜਦਾ ਮੈਂ ਜੀ ਕੰਮ। ਨਿਬੜ ਗਿਆ ਜੀ ਸਪਰੇਅ ਦਾ ਤਾਂ ਹੋ ਗਈ ਸਾਰੀ ਪਰੇ। ਹੁਣ ਕੱਲ੍ਹ ਦੂਈ ਕਰੂੰਗਾ ਲਿਆ ਕੇ ਫਿਰ ਇਹੀ ਟਾਈਮ ਸ਼ਾਮ ਨੂੰ ਸਾਢੇ ਚਾਰ ਵਜੇ ਦਾ ਟਾਈਮ ਹੋ ਗਿਆ, ਉੱਨੀ ਉੱਨੀ ਵਾਲੀ। ਇੱਧਰ ਕਾਲੇ ਦੀ ਕਣਕ ਆ ਗਈ, ਇਹ ਵੀ ਹੋ ਚੱਲੀਆਂ ਕਣਕਾਂ ਬਸ। ਜਿਵੇਂ ਖਰਬੂਜਿਆਂ ਨੂੰ ਦੇਖ ਕੇ ਖਰਬੂਜਾ ਪੱਕਦਾ ਫਿਰ ਤਾਂ ਸਾਰੇ ਇੱਕੋ ਜਿਹੇ ਲੱਗੀ ਜਾਂਦੀਆਂ। ਬਸ ਇੱਕ ਵਾਰ ਮਸ਼ੀਨ ਚੱਲਣੀ ਦੇਰ ਹੈ, ਉਹ ਫਿਰ ਤਾਂ ਹੱਥੋਂ ਹੱਥੀ ਸਾਰੀਆਂ ਆਈ ਜਾਣੀਆਂ। ਹੁਣ ਤਾਂ ਪਾਣੀ ਲਾਇਆ ਵਾ, ਚੌਥੇ ਦਿਨ ਆ ਖੇਤ ਧੋਲਾ ਹੋ ਜਾਂਦਾ ਏ। ਮੈਂ ਪਾਣੀ ਘਰੇ ਹੁਣ ਜਿੰਨਾ ਪਾਣੀ ਲੱਗੀ ਜਾਊਗਾ ਮੱਕੀ ਨੂੰ ਉਨੀ ਵਧੀਆ ਰਹੂਗੀ। ਦੇਖਦੇ ਹਾਂ ਬਾਕੀ ਘਰ ਜਾ ਕੇ ਹੋਰ ਕੋਈ ਕੰਮ ਕਰ। ਦੋ ਦਿਨ ਮਿੱਲ ਵਿੱਚ ਰਹਿਣ ਕਰਕੇ ਸਾਰੇ ਕੰਮ ਅਪਸੈਟ ਜਿਹੇ ਹੋਏ ਪਏ ਆ। ਘਰ ਵੀ ਜਿਹੜੇ ਕੰਮ ਕਰਨੇ ਤੇ ਜਿਹੜੇ ਘਰ ਮਾੜੇ ਮੋਟੇ ਸਬਜ਼ੀਆਂ ਭਾਜੀਆਂ ਜੀਆਂ ਦੀ ਦੇਖਭਾਲ ਜੀ ਕਰਨੀ, ਕੜਾਈ ਕੜੂਈ ਉਹ ਵੀ ਨਹੀਂ ਹੋਈ ਹਾਲੇ, ਉਹ ਵੀ ਵਿੱਚ ਰਹਿ ਗਈ। ਉਹ ਵੀ ਹੁਣ ਦੇਖਦਾ ਕੱਲ੍ਹ ਕੁੱਲ ਨੂੰ ਲੱਗਦਾ ਉਹ ਵੀ ਕਰੂੰਗਾ।
ਚੱਲਦੇ ਹਾਂ ਜੀ ਘਰ ਨੂੰ ਫਿਰ। ਹਾਂ, ਇੱਧਰ ਰਤਨ ਭਾਈ ਦੇ ਫਾਰਮ ਕੋਲ ਆ ਗਏ ਤੇ। ਲਓ ਜੀ, ਤਿਆਰੀ ਆ ਪੂਰੀ ਫਾਰਮ ਦੀ ਤਾਂ, ਸਮਾਨ ਹੋ ਗਿਆ ਫਿੱਟ ਸਾਰਾ ਹੀ। ਬਸ ਹੁਣ ਚੂਚੇ ਲਿਆ ਕੇ ਛੱਡਣੇ ਆ। ਇਹ ਹੁਣ ਹਾਲੇ ਪਤਾ ਨਹੀਂ ਇਹਨਾਂ ਕਦ ਤੱਕ ਛੱਡਣੇ ਆ। ਲਓ ਜੀ, ਆਹ ਆਪਣਾ ਬੂਟਿਆਂ ਵਾਲਾ ਖੇਤ ਆ ਗਿਆ ਇਹਦਾ, ਜਿੱਥੇ ਆਪਾਂ ਨੇ ਬੂਟੇ ਪਟਾਏ ਤੇ। ਇਹਦੇ ਵਿੱਚ ਮੱਕੀ ਬੀਜਤੀ ਤੀ। ਮੱਕੀ ਫਿਰ ਦੂਏ ਤਰ੍ਹਾਂ ਮਸ਼ੀਨ ਗੈਲ ਬਿਜਾਈ ਨਹੀਂ ਹੈਗੀ ਕਿ ਅਸੀਂ ਤੇ ਜੜ੍ਹਾਂ ਨਹੀਂ ਤੇ ਕੱਢੀਆਂ, ਜੜ੍ਹਾਂ ਹਲਾਂ ਗਲੇ ਕੱਢੀਆਂ ਪੈਂਦੀਆਂ। ਇਹ ਕਿਹਾ ਵੀ ਕਿਤੇ ਅਗਲੇ ਦਾ ਨੁਕਸਾਨ ਨਾ ਹੋਵੇ ਮਸ਼ੀਨ ਵਾਲੇ ਦਾ। ਉਹ ਫਿਰ ਹਲਾਂ ਗਲੇ ਖੇਤ ਵਾਹ ਕੇ ਕੱਲੇ ਕੱਲੇ ਸਿਆੜ ਦੇ ਵਿੱਚ ਮੱਕੀ ਕੇਰਤੀ ਤੀ, ਕੱਲਾ ਕੱਲਾ ਦਾਣਾ। ਇੱਧਰ ਆ ਇੱਕ ਕਿਆਰਾ ਲਾਗ ਵਾਲਾ, ਇਹ ਮਹਾਂ ਦਾ ਬੀਜਤਾ ਤਾ, ਤੇ ਬਾਕੀ ਜੇ ਡੇਢ ਕਿੱਲੇ 'ਚ ਇੰਨੇ ਕੁ ਮਾਂਹ ਬੀਜ ਕੇ ਇੱਕ ਕਿਆਰਾ, ਤੇ ਬਾਕੀ 'ਚ ਮੱਕੀ ਬੀਜਤੀ ਤੀ। ਆ ਦੇਖੋ ਜੀ, ਮੱਕੀ ਲੱਗ ਗਈ ਜੰਮਣ। ਦੇਖੋ, ਐਨ ਸਿਆੜਾਂ ਦੇ ਵਿੱਚ ਕੱਲਾ ਕੱਲਾ ਦਾਣਾ ਜੰਮਿਆ ਆ। ਮਿਹਨਤ ਆਈ ਹੈ ਜ਼ਰੂਰ ਖੇਤ ਬੀਜਣੇ ਪਰ, ਕਿ ਫਾਲਿਆਂ ਗੈਲ ਹਲਾਂ ਗੈਲ ਸਿਆੜ ਜੇ ਕੱਢ ਕੇ ਇੱਕਣੇ ਆਪਣੇ ਆਮ ਆਮ ਫਾਲਿਆਂ ਗਲੇ ਉਹ 'ਚ ਕੱਲੇ ਕੱਲੇ ਸਿਆੜ 'ਚ ਕੱਲਾ ਕੱਲਾ ਦਾਣਾ ਕਰੀ ਗਏ, ਐਨ ਦਾਣਾ ਦਾਣਾ ਜੰਮਿਆ ਆ। ਜੇ ਬਾਈ ਜਾਨ ਪਕਾਊ ਹੋ ਗਈ ਤਾਂ ਪਕਾਊ ਕਰ ਲਵਾਂਗੇ, ਜੇ ਚਾਰੇ ਵਾਲੀ ਹੋ ਗਈ ਤਾਂ ਚਾਰੇ ਵਾਲੀ। ਆਹ ਦੇਖੋ ਜੀ, ਜਿਵੇਂ ਮਸ਼ੀਨ ਨੇ ਬੀਜੀ ਵੀ ਹੁੰਦੀ ਹੈ, ਐਨ ਕੱਲਾ ਕੱਲਾ ਦਾਣਾ ਹੈ ਜੀ। ਹਲੇ ਜੰਮਦੀ ਵੀ ਹੈ ਵਿੱਚ, ਉਹ ਜੰਮ ਵੀ ਆਈ। ਬਸ ਹੋਰ ਦੋ ਦਿਨ ਤੱਕ ਐਨ ਸਿਆੜ ਦੇਖਣ ਲੱਗ ਜੂਗੇ ਪੂਰੇ। ਜਿੰਨੀ ਹਾਲੇ ਕੱਲੇ ਲੱਗੀ ਆ ਬਾਹਰ ਨਿਕਲਣ। ਐਨ ਸਾਰੇ 'ਚ ਬਹੁਤ ਵਧੀਆ ਜੰਮੀ ਹੈ ਨਾ। ਆਹ ਦੇਖੋ, ਐਨ ਜਿਵੇਂ ਮਸ਼ੀਨ ਨੇ ਬੀਜੀ ਵੀ ਹੁੰਦੀ ਹੈ, ਉਵੇਂ ਉਵੇਂ ਹੀ ਜੰਮੀ ਹੈ। ਐਨ ਲੱਗੇ ਸਿਆੜ ਦੇਖਣਾ। ਇੰਨੀ ਹਾਲੇ ਥੋੜ੍ਹੇ ਜਿਹੇ ਘੱਟ ਦਿਖਦੇ ਫੋਨ ਕਰਕੇ, ਊਂ ਬੈਠੇ ਨੂੰ ਤਾਂ ਪੂਰੇ ਦਿਖਦੇ ਆ। ਡੇਢ ਕਿੱਲਾ ਬੀਜਤਾ ਤਾ ਇਹ। ਬਾਕੀ ਪਾਣੀ ਪੂਣੀ ਲੱਗੇ ਤੇ ਜਿਹੜਾ ਦਾਣਾ ਕੋਈ ਮਿਸ ਹੋ ਗਿਆ, ਉਹ ਪਾਣੀ ਲੱਗੇ ਤੇ ਜੰਮਿਆ ਹੋਊਗਾ। ਇਹ ਆਪਣੇ ਉਹੀ ਖੇਤ ਆ ਜਿੱਥੇ ਪਿੰਡ ਦੇ ਪਾਈਪਲਾਈਨ ਦੱਬੀ ਤੀ। ਚਲੋ ਐਂ ਵੀ ਪਾਣੀ ਦੀ ਹੁਣ ਕੋਈ ਦਿੱਕਤ ਨਹੀਂ ਹੈਗੀ, ਪਿੰਡ ਤੇ ਪਾਣੀ ਆ ਜੇ ਕਰਨਾ ਉਰੇ। ਹਾਂਜੀ, ਇੱਧਰ ਰੱਖਣੇ ਫਿਰ ਮਾਂਹ ਵੀ ਇੱਥੇ ਤੇ ਸਿਆੜਾਂ 'ਚ। ਹਾਂ, ਮਾਂਹ ਵੀ ਐਨ ਲੱਗ ਗਈ ਦਿਖਣਾ। ਮੈਂ ਮਾਂਹ ਵੀ ਜੰਮਿਆ ਏ ਤਾਂ ਵੀ ਘਰ ਦੇ ਮਾਂਹ ਹੋ ਜੂਗੇ ਖਾਣ ਜੋਗੇ ਮਾੜੇ ਮੋਟੇ। ਪਹਿਲਾਂ ਸਾਰੇ ਚ ਮਾਂਹ ਮੂੰਗੀ ਬੀਜਣ ਦੀ ਸਲਾਹ ਤੀ। ਸਾਡੇ ਉਰੇ ਜਿਹੜੇ ਉਹ ਬੈਣਾਂ ਜਿਹੀਆਂ ਦੱਸਿਆ ਜੀ, ਉਹ ਬਹੁਤ ਤੰਗ ਕਰਦੀਆਂ ਏ। ਉਹਦੇ ਕਰਕੇ ਜਦੋਂ ਫਲੀ ਪੈਣੀ ਹੈ ਇਹਨਾਂ ਨੂੰ, ਜੇ ਇੱਕ ਦਿਨ ਵੀ ਉਹਨਾਂ ਨੇ ਆ ਕੇ ਨੁਕਸਾਨ ਕਰਤਾ, ਬਸ ਸਾਰੀਆਂ ਫਲੀਆਂ ਖਾ ਜਾਣੀਆਂ ਉਹਨਾਂ ਨੇ। ਪੰਦਰਾਂ ਸੋਲਾਂ ਦੀ ਡਾਰ ਹੈ ਉਹ ਇਕੱਠੀ, ਉਹ ਜਿੱਥੇ ਨੂੰ ਵੀ ਜਾਣਾ ਉਹਨਾਂ ਨੇ ਇਕੱਠੇ ਨਹੀਂ ਜਾਣਾ। ਚਲੋ ਬਾਕੀ ਇੱਥੇ ਇਹਨਾਂ ਦਾ ਜਿੱਦਣ ਪ੍ਰੋਜੈਕਟ ਸ਼ੁਰੂ ਹੋ ਗਿਆ, ਫਿਰ ਹਰ ਬੰਦਾ ਕੋਈ ਨਾ ਕੋਈ ਬੰਦਾ ਉਰੇ ਹਾਜ਼ਰ ਰਹੇ ਕਰੂਗਾ। ਲਾਈਟਾਂ ਲੂਟਾਂ ਲੱਗ ਜਾਣੀਆਂ ਉੱਪਰ ਵੀ, ਉਹਦੇ ਕਰਕੇ ਬਹੁਤ ਫਰਕ ਪੈ ਜਾਂਦਾ ਜੀ। ਆ ਮੱਕੀ ਜਿੱਦਣ ਬੀਜੀ ਤੀ ਉਹ ਦਿਖਾ ਨਹੀਂ ਹੋਈ ਫਿਰ, ਜਦ ਕੰਮ ਥੋੜ੍ਹਾ ਜਿਹਾ ਜ਼ਿਆਦਾ ਅਲਝਿਆ ਪਿਆ ਤਾਂ ਪਿੱਛੇ ਗੰਨੇ ਦਾ ਚੱਲਦਾ ਤਾ, ਵਿੱਚੇ ਮੱਕੀ ਦੀ ਬਿਜਾਈ। ਗੰਨੇ ਦਾ ਵੀ ਹੁਣ ਕੱਲ੍ਹ ਨਿਬੜਿਆ ਤਾਂ ਉਧਰ ਤੇ ਖਹਿੜਾ ਛੁੱਟਿਆ ਮਾੜਾ ਜਿਹਾ। ਰਾਤ ਵੀ ਸਗੋਂ ਹਨੇਰਾ ਹੀ ਹੋ ਗਿਆ ਤਾ, ਗਿਆਰਾਂ ਵਜੇ ਘਰ ਆਇਆ ਰਾਤ ਵੀ। ਚਲੋ ਠੀਕ ਹੈ ਜੀ, ਮੇਰੀ ਵੀਡੀਓ ਇੱਥੇ ਤੱਕ ਤੀ। ਮੇਰੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।